ਜਿਨ੍ਹਾਂ ਦੇ ਘਰਾਂ ਦੇ ਵਿੱਚ ਲੋਕ ਸ਼ਰਾਬ ਪੀਂਦੇ ਨੇ, ਉਹਨਾਂ ਦੇ ਬਾਲ ਬੱਚੇ ਜਾਂ ਉਹਨਾਂ ਦੇ ਵੱਡੇ ਵਡੇਰੇ ਜੋ ਨਸ਼ਾ ਕਰਦੇ ਨੇ, ਕਾਮ ਵਾਸਨਾ ਤੇ ਭੋਗਾਂ ਦੇ ਵਿੱਚ ਪੈ ਗਏ ਨੇ, ਜੋ ਮਜ਼ਦੂਰਾਂ ਦੇ ਉੱਤੇ ਜ਼ੁਲਮ ਕਰਦੇ ਨੇ ਵੱਡੇ ਵੱਡੇ ਲੋਕ, ਉਹਨਾਂ ਦੇ ਉੱਤੇ ਇਹ ਸ਼ਬਦ ਪੜ੍ਹ ਦਿੱਤਾ ਜਾਏ, ਉਹ ਇਹ ਸ਼ਬਦ ਦਾ ਨਿਰੰਤਰ ਅਭਿਆਸ ਕਰੇ, ਨਸ਼ੇੜੀ ਨਸ਼ਾ ਛੱਡ ਦੇਣਗੇ, ਸ਼ਰਾਬੀ ਸ਼ਰਾਬ ਛੱਡ ਦੇਣਗੇ, ਕਾਮ ਭੋਗੀ ਕਾਮ ਭੋਗ ਛੱਡ ਦੇਣਗੇ ਤੇ ਵੱਡੇ ਵੱਡੇ ਲੋਕ ਮਜ਼ਦੂਰਾਂ ਦੇ ਉੱਤੇ ਜ਼ੁਲਮ ਕਰਨਾ ਛੱਡ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਫੇਰ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਈ ਹੈ, ਦਿਨ ਚੜ੍ਹਿਆ, ਸਵੇਰ ਦਾ ਵੇਲਾ। ਅਕਸਰ ਸਵੇਰੇ ਉੱਠਦਿਆਂ ਸਾਰ ਹੀ ਮਨ ਦੇ ਵਿੱਚ ਕਈ ਗੱਲਾਂ ਚੱਲਦੀਆਂ ਨੇ, ਕਿਸੇ ਦਾ ਨੁਕਸਾਨ ਕਰਨ ਵਾਲੀਆਂ ਵੀ, ਕਿਸੇ ਦਾ ਫਾਇਦਾ ਕਰਨ ਵਾਲੀਆਂ ਵੀ, ਦੋਵੇਂ ਪੱਖ ਨੇ। ਜੋ ਨੁਕਸਾਨ ਕਰਨ ਵਾਲੀਆਂ ਨੇ ਉਸ ਨੂੰ ਪਾਪ ਕਹਿੰਦੇ ਨੇ, ਜੋ ਫਾਇਦਾ ਕਰਨ ਵਾਲੀਆਂ ਨੇ ਉਸ ਨੂੰ ਪੁੰਨ ਕਹਿੰਦੇ ਨੇ। ਪੁੰਨ ਤੇ ਪਾਪ ਦੀ ਡੈਫੀਨੇਸ਼ਨ ਹੀ ਇਹੀ ਹੈ। ਜੋ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਮਾੜਾ ਸੋਚ ਲਿਆ ਤੇ ਉਹਨੂੰ ਕਰ ਦਿੱਤਾ, ਉਹ ਇੱਕ ਅਪਰਾਧ ਕਹਿਲਾਉਂਦਾ ਹੈ। ਜੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਚੰਗਾ ਸੋਚ ਲਿਆ, ਉਸ ਨੂੰ ਪੁੰਨ ਕਹਿੰਦੇ ਨੇ। ਜਦੋਂ ਉਸ ਨੂੰ ਕਰ ਦਿੱਤਾ, ਉਸ ਨੂੰ ਦਾਨ ਕਹਿੰਦੇ ਨੇ, ਉਸ ਨੂੰ ਚੰਗਾ ਕਰਮ ਕਹਿ ਦਿੰਦੇ ਨੇ। ਹੁਣ ਪਾਪ ਹੁੰਦਾ ਕੀ ਹੈ? ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ ਸਾਨੂੰ ਇਹ ਦੱਸਦੀ ਹੈ ਕਿ ਪਾਪ, ਜੋ ਪਾਪੀ ਪਾਪ ਕਰਦੇ ਨੇ, ਤੇ ਇਹ ਜੋ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਸ਼ਬਦ ਦਾ ਮਹਾਤਮ ਦੱਸਿਆ, ਇਹਦਾ ਸੰਬੰਧ ਵੀ ਉਹਨਾਂ ਲੋਕਾਂ ਦੇ ਨਾਲ ਹੈ ਜੋ ਮਨ ਦੇ ਵਿੱਚ ਕੁਝ ਹੋਰ ਰੱਖਦੇ ਨੇ ਤੇ ਕਰਦੇ ਕੁਝ ਹੋਰ ਨੇ। ਜੋ ਪਾਪ ਮਨ ਦੇ ਵਿੱਚ ਰੱਖਦੇ ਨੇ ਤੇ ਜਦੋਂ ਕਰ ਦਿੰਦੇ ਨੇ ਤੇ ਫਿਰ ਪਾਪੀ ਕਹਿਲਾਉਂਦੇ ਨੇ। ਤੇ ਇਹ ਸ਼ਬਦ ਜੋ ਅੱਜ ਦੱਸਣ ਜਾ ਰਹੇ ਹਾਂ, ਇਹ ਪਾਪੀ ਨੂੰ ਸਿੱਖਿਆ ਹੈ ਕਿ ਪਾਪ ਕਰਨ ਤੋਂ ਡਰ। ਕਿਉਂ ਨਹੀਂ ਡਰਦਾ? ਕਿਉਂ ਪਾਪ ਕਰਦਾ ਤੂੰ? ਕਿਸੇ ਨੇ ਕਹਿ ਦਿੱਤਾ ਕਿ ਸ਼ਰਾਬ ਬੜੀ ਸਵਾਦ ਹੈ, ਸ਼ਰਾਬ ਦਾ ਨਸ਼ਾ ਬੜਾ ਵਧੀਆ, ਮਦਰਾ ਦਾ ਨਸ਼ਾ ਬੜਾ ਵਧੀਆ, ਤੂੰ ਕਰ ਲੈ, ਉਹ ਕਰ ਲੈਂਦਾ। ਕਿਸੇ ਨੇ ਕਹਿ ਦਿੱਤਾ ਸਮੈਕ ਬੜੀ ਵਧੀਆ, ਉਹ ਪੀ ਲੈਂਦਾ। ਕਿਸੇ ਨੇ ਕਹਿ ਦਿੱਤਾ ਹੋਰ ਨਸ਼ੀਲੇ ਪਦਾਰਥ ਬੜੇ ਵਧੀਆ ਨੇ, ਉਹ ਕਰ ਲੈਂਦਾ। ਕਿਸੇ ਨੇ ਕਹਿ ਦਿੱਤਾ ਵਾਸ਼ਨਾ ਬੜੀ ਵਧੀਆ, ਉਹ ਵਾਸ਼ਨਾ ਕਾਮ ਵਾਸਨਾ ਦੇ ਵਿੱਚ ਵੀ ਪੈ ਜਾਂਦਾ।
ਪਰ ਪੈਣ ਤੋਂ ਪਹਿਲਾਂ ਸੋਚਦਾ ਹੈ ਮਨ ਦੇ ਤੌਰ 'ਤੇ। ਜਦੋਂ ਮਨ ਦੇ ਤੌਰ 'ਤੇ ਸੋਚ ਕੇ ਕਰਦਾ, ਉਹ ਓਨਾ ਚਿਰ ਤੱਕ ਪਾਪ ਹੁੰਦਾ ਜਿੰਨਾ ਚਿਰ ਤੱਕ ਕਰਦਾ ਨਹੀਂ, ਉਹ ਸੋਚਣੀ ਹੁੰਦੀ ਹੈ। ਜਦੋਂ ਉਸ ਨੂੰ ਕਰ ਦਿੰਦਾ ਤੇ ਫਿਰ ਜਿਹੜਾ ਪਾਪ ਸੋਚਿਆ ਹੁੰਦਾ ਉਹ ਪਾਪੀ ਆਪ ਆਪਣੇ ਹੱਥੀਂ ਕਰਕੇ ਪਾਪੀ ਕਹਿਲਾਉਂਦਾ ਹੈ। ਮਨ ਦੇ ਵਿੱਚ ਸੋਚਿਆ ਕਿ ਮੈਂ ਪਰਮਾਤਮਾ ਤੋਂ ਉੱਚਾ ਬਣ ਜਾ, ਆਪਣੀ ਗੱਦੀ ਲਾ ਕੇ ਤੇ ਆਪਣਾ ਨਾਂ ਜਪਾਵਾਂ। ਪਹਿਲਾਂ ਉਸਨੇ ਸੋਚਿਆ ਹੋਏਗਾ, ਫਿਰ ਜਦੋਂ ਉਸਨੇ ਕਰ ਦਿੱਤਾ ਉਹ ਪਾਪੀ ਬਣ ਗਿਆ। ਪਾਪ ਤੇ ਪਾਪੀ ਦੇ ਵਿੱਚ ਫਰਕ ਹੀ ਇਹੀ ਹੈ, ਪਹਿਲਾਂ ਸੋਚਣਾ ਫਿਰ ਕਰਨਾ, ਪਹਿਲਾਂ ਪਲੈਨਿੰਗ ਫਿਰ ਇੰਪਲੀਮੈਂਟ। ਪਲੈਨਿੰਗ ਤੋਂ ਬਾਅਦ ਇੰਪਲੀਮੈਂਟ ਕਰਨਾ, ਇਹੀ ਪਾਪ ਹੈ ਤੇ ਇਹੀ ਪਾਪੀ ਦੀ ਡੈਫੀਨੇਸ਼ਨ ਹੈ। ਪਹਿਲਾਂ ਉਸਨੇ ਸੋਚਿਆ ਹੋਏਗਾ ਫਿਰ ਹੀ ਕੀਤਾ ਹੋਏਗਾ। ਹੁਣ ਮਹਾਰਾਜ ਕਹਿੰਦੇ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸਾਰੰਗ ਮਹੱਲਾ ਪੰਜਵਾਂ, ਰੇ ਪਾਪੀ ਤੈ ਕਮਨ ਕੀ ਮਤ ਲੀਨ। ਕੀ ਹੈ ਪਾਪੀ, ਤੂੰ ਕਿਹਦੀ ਭੈੜੀ ਮੱਤ ਲੈ ਲਈ ਹੈ, ਗ੍ਰਹਿਣ ਕਰ ਲਈ ਹੈ, ਤੂੰ ਮਾੜੀਆਂ ਆਦਤਾਂ ਲੈ ਲਈਆਂ ਨੇ ਸੁਸਾਇਟੀ ਦੀਆਂ। ਤੂੰ ਐਸੇ ਭੈੜੇ ਵਿਚਾਰਾਂ ਵਾਲੇ ਬੰਦਿਆਂ ਦੇ ਕੋਲ ਨਾ ਬੈਠ ਜਿਨ੍ਹਾਂ ਤੋਂ ਤੈਨੂੰ ਭੈੜੀ ਮੱਤ ਮਿਲੇ। ਰੇ ਪਾਪੀ ਤੂੰ ਤੈ ਕਵਣ ਕੀ ਮਤ ਲੀਨ, ਤੂੰ ਕਿਹੜੇ ਭੈੜੇ ਬੰਦਿਆਂ ਦੀ ਸੰਗਤ ਦੇ ਵਿੱਚ ਬਹਿ ਗਿਆ, ਉਹਨਾਂ ਦੀ ਮੱਤ ਭੈੜੀ ਗ੍ਰਹਿਣ ਕਰਕੇ ਤੂੰ ਭੈੜੇ ਭੈੜੇ ਕੰਮ ਕਰਨ ਲੱਗ ਪਿਆ। ਜਿਵੇਂ ਤੂੰ ਸ਼ਰਾਬੀਆਂ 'ਚ ਬਹਿ ਗਿਆ ਤੇ ਸ਼ਰਾਬ ਦਾ ਸੇਵਨ ਕਰਨਾ ਸ਼ੁਰੂ ਕਰ ਦਿੱਤਾ, ਸ਼ਰਾਬ ਪੀ ਕੇ ਤੂੰ ਬੱਚਿਆਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਆਪਣੀ ਘਰਵਾਲੀ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਮਾਂ ਬਾਪ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਤੂੰ ਕਿਹਦੀ ਭੈੜੀ ਮੱਤ ਲੈ ਲਈ ਹੈ? ਰੇ ਪਾਪੀ ਤੈ ਕਵਣ ਕੀ ਮਤ ਲੀਨ। ਤੂੰ ਨਸ਼ੇੜੀਆਂ ਦੇ ਵਿੱਚ ਬਹਿ ਕੇ ਨਸ਼ੇੜੀਆਂ ਦੀ ਭੈੜੀ ਮੱਤ ਲੈ ਲਈ ਹੈ, ਤੂੰ ਕਾਮ ਵਾਸਨਾ ਭੋਗੀਆਂ ਦੇ ਵਿੱਚ ਬਹਿ ਕੇ ਕਾਮ ਵਾਸਨਾ ਭੋਗ ਦੀ ਮੱਤ ਲੈ ਲਈ ਹੈ, ਉਹ ਤੂੰ ਕਰਨ ਲੱਗ ਪਿਆ। ਇਹਦੇ ਤੋਂ ਤੂੰ ਬਚ। ਇਹ ਪਾਪੀ ਨੂੰ ਸਿੱਖਿਆ ਦੇ ਰਹੇ ਨੇ ਮਹਾਰਾਜ ਇੱਥੇ। ਤੇ ਮੈਨੂੰ ਲੱਗਦਾ ਕਿ ਇਹ ਜਿਹੜਾ ਸ਼ਬਦ ਹੈ, ਜਦੋਂ ਇਹ ਅਸੀਂ ਕਿਸੇ ਪਾਪੀ ਨੂੰ ਜਾਂ ਕਿਸੇ ਪਾਪੀ ਦੇ ਉੱਤੇ ਪੜ੍ਹ ਦਈਏ, ਜਿਹੜਾ ਸ਼ਰਾਬ ਪੀਂਦਾ, ਨਸ਼ੇ ਕਰਦਾ, ਕਾਮ ਵਾਸਨਾ ਦੇ ਭੋਗ ਕਰਦਾ, ਕਿਸੇ ਨੂੰ ਦੁੱਖ ਦਿੰਦਾ, ਜਾਂਦਾ ਤਾਂ ਗੁਰਦੁਆਰੇ ਆ ਪਰ ਗੁਰਦੁਆਰੇ ਤੋਂ ਬਾਹਰ ਆ ਕੇ ਫੇਰ ਪਾਪ ਦੇ ਵਿੱਚ ਪੈ ਜਾਂਦਾ, ਰਿਕਸ਼ੇ ਵਾਲਿਆਂ ਨਾਲ ਲੜਨਾ ਸ਼ੁਰੂ ਕਰ ਦਿੰਦਾ, ਆਪਣੇ ਤੋਂ ਮਾੜਿਆਂ ਦੇ ਉੱਤੇ ਜ਼ੋਰ ਚਲਾਉਂਦਾ। ਉਹਦਾ ਗੁਰਦੁਆਰੇ ਜਾਣਾ ਵੀ ਸਫਲ ਨਹੀਂ, ਨਿਤਨੇਮ ਕਰਨਾ ਵੀ ਸਫਲ ਨਹੀਂ, ਜੇਕਰ ਮਨ ਦੇ ਵਿੱਚ ਵਿਕਾਰ ਹੀ ਪੜੇ ਨੇ। ਰੇ ਪਾਪੀ ਤੈ ਕਵਣ ਕੀ ਮਤ ਲੀਨ, ਨਿਮਖ ਘਰੀ ਨਾ ਸਿਮਰ ਸੁਆਮੀ, ਜਿਉ ਪਿੰਡ ਜਿਨ ਦੀਨ ਰਹਾਓ।
ਕਿ ਜਿਸ ਪਰਮਾਤਮਾ ਨੇ ਨਿਮਖ ਘਰੀ ਨਾ ਸਿਮਰ ਸੁਆਮੀ, ਜਿਸ ਸੁਆਮੀ ਨੇ ਤੈਨੂੰ ਇਤਨਾ ਸੋਹਣਾ ਸਰੀਰ ਦਿੱਤਾ 84 ਲੱਖ ਜੂਨਾਂ ਤੋਂ ਬਾਅਦ ਉਸ ਸਰੀਰ ਵੱਲ ਤੂੰ ਧਿਆਨ ਹੀ ਨਹੀਂ ਦਿੱਤਾ। ਉਹ ਸਰੀਰ ਜਿਹੜਾ ਪਰਮਾਤਮਾ ਦਾ ਦਿੱਤਾ ਹੋਇਆ ਉਸ ਨੂੰ ਪਾਪਾਂ ਦੇ ਵਿੱਚ ਲਾ ਦਿੱਤਾ, ਭੈੜੇ ਵਿਕਾਰਾਂ ਦੇ ਵਿੱਚ ਲਾ ਦਿੱਤਾ। ਗੌਰ ਕਰਨਾ ਮੇਰੀ ਗੱਲ ਨੂੰ, ਜਿਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾ ਰਹੇ ਨੇ, ਰੇ ਪਾਪੀ ਤੈ ਕਵਣ ਕੀ ਮਤ ਲੀਨ, ਨਿਮਖ ਘਰੀ ਨਾ ਸਿਮਰ ਸੁਆਮੀ ਜਿਉ ਪਿੰਡ ਜਿਨ ਦੀਨ ਰਹਾਉ। ਇਹ ਸ਼ਬਦ ਦਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਹਾਤਮ ਵੀ ਇਹੀ ਦੱਸਿਆ ਤੇ ਅਰਥ ਵੀ ਇਹੀ ਨਿਕਲਦੇ ਨੇ, ਇਹ ਪਾਪੀ ਨੂੰ ਸਿੱਖਿਆ ਹੈ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਸ ਤਰ੍ਹਾਂ ਮਹਾਤਮ ਦੱਸਿਆ, ਜਿਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਦੇ ਅਰਥ ਦੱਸੇ ਨੇ, ਇਹ ਸ਼ਬਦ ਦਾ ਉਚਾਰਨ ਦੱਸਿਆ, ਇਹ ਸ਼ਬਦ ਜੇਕਰ ਉਸ ਪਾਪੀ ਦੇ ਉੱਤੇ ਪੜ੍ਹ ਦਈਏ ਤੇ ਮੈਨੂੰ ਲੱਗਦਾ ਸ਼ਰਾਬੀ ਸ਼ਰਾਬ ਛੱਡ ਦੇਣਗੇ, ਕਿਸੇ ਬਾਰੇ ਮਾੜਾ ਸੋਚਣਾ ਛੱਡ ਦੇਣਗੇ, ਨਸ਼ੇੜੀ ਨਸ਼ਾ ਛੱਡ ਦੇਣਗੇ, ਕਾਮ ਭੋਗੀ ਕਾਮ ਭੋਗ ਛੱਡ ਦੇਣਗੇ। ਤੇ ਜਿਹੜੇ ਲੋਕ ਨਿਤਨੇਮ ਕਰਕੇ ਲੋਕਾਂ ਦੇ ਉੱਤੇ ਜ਼ੁਲਮ ਕਰਦੇ ਨੇ, ਵੱਡੇ ਵੱਡੇ ਮਾਲਕ ਜੋ ਜਗੀਰਦਾਰਾਂ ਨੇ ਆਪਣੇ ਮਜ਼ਦੂਰਾਂ ਦੇ ਉੱਤੇ ਜ਼ੁਲਮ ਕਰਦੇ ਨੇ, ਜਾਂਦੇ ਤਾਂ ਸਵੇਰੇ ਗੁਰਦੁਆਰੇ ਨੇ 2 ਵਜੇ ਉੱਠ ਕੇ, 3 ਵਜੇ ਉੱਠ ਕੇ, ਪਰ ਬਾਅਦ ਵਿੱਚ ਮਜ਼ਦੂਰਾਂ ਨੂੰ ਮੰਦਾ ਚੰਗਾ ਬੋਲਦੇ ਨੇ, ਉਹਨਾਂ ਦਾ ਗੁਰਦੁਆਰੇ ਜਾਣਾ ਵੀ ਸਫਲ ਨਹੀਂ। ਤੇ ਇਸ ਵਾਸਤੇ ਉਹਨਾਂ ਨੂੰ ਪਾਪੀਆਂ ਨੂੰ ਸਿੱਖਿਆ ਹੈ ਕਿ ਰੇ ਪਾਪੀ ਤੈ ਕਵਣ ਕੀ ਮਤ ਲੀਨ, ਨਿਮਖ ਘਰੀ ਨਾ ਸਿਮਰ ਸੁਆਮੀ ਜਿਉ ਪਿੰਡ ਜਿਨ ਦੀਨ ਰਹਾਉ। ਕਿ ਇਹ ਸਰੀਰ ਤੈਨੂੰ ਹੁਣ ਮਿਲਿਆ, ਅੱਗੋਂ ਨਹੀਂ ਮਿਲ ਸਕਦਾ, ਕੋਈ ਗਰੰਟੀ ਨਹੀਂ। ਜੇ ਚੰਗੇ ਕਰਮ ਕਰੇਗਾ ਤਾਂ ਮੁਕਤ ਹੋ ਜਾਏਗਾ, ਆਉਣਾ ਜਾਣਾ ਕੱਟਿਆ ਜਾਏਗਾ। ਤੇ ਮੈਨੂੰ ਲੱਗਦਾ ਇਹ ਸ਼ਬਦ ਦੇ ਜਾਪ ਕਰਨ ਦੇ ਨਾਲ ਜਿਨ੍ਹਾਂ ਦੇ ਘਰਾਂ ਦੇ ਵਿੱਚ ਸ਼ਰਾਬੀ ਸ਼ਰਾਬ ਪੀ ਕੇ ਬੜਾ ਹੀ ਜ਼ੁਲਮ ਕਰਦੇ ਨੇ ਆਪਣੇ ਬਾਲ ਬੱਚਿਆਂ ਦੇ ਉੱਤੇ, ਨਸ਼ੇੜੀ ਨਸ਼ਾ ਪੀ ਕੇ ਆਪਣੇ ਬੱਚਿਆਂ ਦੇ ਉੱਤੇ ਬੜਾ ਜ਼ੁਲਮ ਕਰਦੇ ਨੇ, ਉਹਨਾਂ ਦਾ ਨਸ਼ਾ ਛੁੱਟ ਜਾਏਗਾ, ਸ਼ਰਾਬੀਆਂ ਦੀ ਸ਼ਰਾਬ ਛੁੱਟ ਜਾਏਗੀ। ਕਿਉਂਕਿ ਜਦੋਂ ਅਸੀਂ ਜਿੱਥੋਂ ਪਾਪ ਨਿਕਲਿਆ ਉਸੇ ਹੀ ਪਾਪ ਦੇ ਉੱਤੇ ਚੋਟ ਕਰੀਏ, ਆਤਮਾ ਦੇ ਵਿੱਚੋਂ ਪਾਪ ਨਿਕਲਿਆ, ਆਤਮਾ ਦੇ ਉੱਤੇ ਇਹ ਸ਼ਬਦ ਚੋਟ ਕਰਦਾ ਤੇ ਉਹ ਫਿਰ ਅਸਰ ਕਰਦਾ ਇਹ ਸ਼ਬਦ ਤੇ, ਪਾਪੀ ਫਿਰ ਨਸ਼ਾ ਛੱਡ ਦਿੰਦਾ, ਸ਼ਰਾਬ ਨੂੰ ਛੱਡ ਦਿੰਦਾ, ਕਾਮ ਵਾਸਨਾ ਤੇ ਭੋਗਾਂ ਨੂੰ ਛੱਡ ਦਿੰਦਾ, ਦੂਸਰਿਆਂ ਦੇ ਉੱਤੇ ਜ਼ੁਲਮ ਕਰਨ ਨੂੰ ਛੱਡ ਦਿੰਦਾ। ਇਹ ਸ਼ਬਦ ਦਾ ਏਡਾ ਵੱਡਾ ਮਹਾਤਮ ਹੈ। ਸਾਰੰਗ ਮਹੱਲਾ ਪੰਜਵਾਂ, ਰੇ ਪਾਪੀ ਤੈ ਕਵਣ ਕੀ ਮਤ ਲੀਨ। ਮੈਂ ਫੇਰ ਇੱਕ ਦਫਾ ਅਰਜ਼ ਕਰਦੇ ਹਾਂ, ਸਾਰੰਗ ਮਹੱਲਾ ਪੰਜਵਾਂ, ਰੇ ਪਾਪੀ ਤੈ ਕਵਣ ਕੀ ਮਤ ਲੀਨ, ਨਿਮਖ ਘਰੀ ਨਾ ਸਿਮਰ ਸੁਆਮੀ ਜਿਉ ਪਿੰਡ ਜਿਨ ਦੀਨ ਰਹਾਉ।
ਇਹ ਸ਼ਬਦ ਦਾ ਬਾਰ-ਬਾਰ ਅਭਿਆਸ ਕਰੀਏ। ਜਿਨ੍ਹਾਂ ਦੇ ਘਰਾਂ ਦੇ ਵਿੱਚ ਲੋਕ ਸ਼ਰਾਬ ਪੀਂਦੇ ਨੇ, ਉਹਨਾਂ ਦੇ ਬਾਲ ਬੱਚੇ ਜਾਂ ਉਹਨਾਂ ਦੇ ਵੱਡੇ ਵਡੇਰੇ ਜੋ ਨਸ਼ਾ ਕਰਦੇ ਨੇ, ਕਾਮ ਵਾਸਨਾ ਤੇ ਭੋਗਾਂ ਦੇ ਵਿੱਚ ਪੈ ਗਏ ਨੇ, ਜੋ ਮਜ਼ਦੂਰਾਂ ਦੇ ਉੱਤੇ ਜ਼ੁਲਮ ਕਰਦੇ ਨੇ ਵੱਡੇ ਵੱਡੇ ਲੋਕ, ਉਹਨਾਂ ਦੇ ਉੱਤੇ ਇਹ ਸ਼ਬਦ ਪੜ੍ਹ ਦਿੱਤਾ ਜਾਏ, ਸਾਰੰਗ ਮਹੱਲਾ ਪੰਜਵਾਂ, ਰੇ ਪਾਪੀ ਤੈ ਕਵਣ ਕੀ ਮਤ ਲੀਨ, ਨਿਮਖ ਘਰੀ ਨਾ ਸਿਮਰ ਸੁਆਮੀ ਜਿਉ ਪਿੰਡ ਜਿਨ ਦੀਨ ਰਹਾਓ। ਇਹ ਸ਼ਬਦ ਦਾ ਨਿਰੰਤਰ ਅਭਿਆਸ ਕਰੇ, ਨਸ਼ੇੜੀ ਨਸ਼ਾ ਛੱਡ ਦੇਣਗੇ, ਸ਼ਰਾਬੀ ਸ਼ਰਾਬ ਛੱਡ ਦੇਣਗੇ, ਕਾਮ ਭੋਗੀ ਕਾਮ ਭੋਗ ਛੱਡ ਦੇਣਗੇ ਤੇ ਵੱਡੇ ਵੱਡੇ ਲੋਕ ਮਜ਼ਦੂਰਾਂ ਦੇ ਉੱਤੇ ਜ਼ੁਲਮ ਕਰਨਾ ਛੱਡ ਦੇਣਗੇ। ਇਹ ਸ਼ਬਦ ਦਾ ਐਡਾ ਵੱਡਾ ਮਹਾਤਮ ਦੱਸਿਆ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਹੈ, ਸ਼ਹੀਦਾਂ ਦੇ ਸਰਤਾਜ ਦਾ, ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਸ਼ਬਦ ਦਾ ਮਹਾਤਮ ਦੱਸਿਆ। ਇਹ ਸ਼ਬਦ ਦਾ ਜਾਪ ਕਰੀਏ ਤੇ ਇਹਨਾਂ ਪਾਪ ਕਰਨ ਵਾਲਿਆਂ ਤੋਂ, ਇਹਨਾਂ ਪਾਪੀਆਂ ਨੂੰ ਵੀ ਇਸ ਮਨੁੱਖੀ ਜੀਵਨ ਤੋਂ ਮੁਕਤ ਕਰ ਦਈਏ। ਤੇ ਬੜੇ ਚਿਰ ਤੋਂ ਲੋਕੀ ਕਹਿੰਦੇ ਸੀ ਕਿ ਸ਼ਰਾਬ ਛੱਡਣ ਦਾ ਕੋਈ ਉਪਾਅ ਦੱਸੋ, ਨਸ਼ਾ ਛੱਡਣ ਦਾ ਦੱਸੋ, ਕਿ ਵੀ ਬੜੇ ਤੰਗ ਆ ਗਏ ਆ ਸਾਨੂੰ, ਸਾਡੇ ਜਿਹੜੇ ਨਸ਼ਾ ਕਰਦੇ ਨੇ ਬੜਾ ਤੰਗ ਕਰਦੇ ਨੇ, ਸ਼ਰਾਬੀ ਵੀ ਸ਼ਰਾਬ, ਕਿਉਂਕਿ ਸ਼ਰਾਬ ਇੱਕ ਐਸਾ ਨਸ਼ਾ ਉਹਦੇ ਵਿੱਚ ਬੰਦੇ ਨੂੰ ਹੋਸ਼ ਕੋਈ ਨਹੀਂ ਰਹਿੰਦੀ, ਹੋਸ਼ੋ ਹਵਾਸ ਖਤਮ ਹੋ ਜਾਂਦੀ ਹੈ। ਉਹ ਫਿਰ ਸ਼ਰਾਬੀ ਜਿਹੜਾ ਆਪਣੇ ਬੱਚਿਆਂ ਦੇ ਉੱਤੇ ਜ਼ੁਲਮ ਕਰਦਾ ਹੈ, ਆਪਣੀ ਘਰਵਾਲੀ ਦੇ ਉੱਤੇ ਕਰਦਾ, ਕਿਉਂਕਿ ਨਸ਼ਾ ਆਪਣੇ ਆਪ ਨੂੰ ਜਦੋਂ ਭੁਲਾ ਦਿੰਦਾ ਤੇ ਨਾ ਉਹਨੂੰ ਬੱਚਿਆਂ ਦਾ ਪਤਾ ਲੱਗਦਾ, ਨਾ ਆਪਣੀ ਜਨਾਨੀ ਦਾ ਤੇ ਨਾ ਹੀ ਆਪਣੇ ਮਾਂ ਬਾਪ ਦਾ। ਇਸ ਵਾਸਤੇ ਇਹ ਸ਼ਬਦ ਪਾਪੀ ਨੂੰ ਸਿੱਖਿਆ ਹੈ ਕਿ ਪਾਪੀ ਤੂੰ ਪਾਪ ਕਰਨ ਤੋਂ ਡਰ, ਜਿਹੜਾ ਤੈਨੂੰ ਸਰੀਰ ਮਿਲਿਆ ਇਹ ਬਾਰ-ਬਾਰ ਨਹੀਂ ਮਿਲਣਾ। ਰੇ ਪਾਪੀ ਤੂੰ ਕਵਣ ਕੀ ਮਤ ਲੀਨ, ਨਿਮਖ ਘਰੀ ਨਾ ਸਿਮਰ ਸੁਆਮੀ ਜਿਉ ਪਿੰਡ ਜਿਨ ਦੀਨ ਰਹਾਓ। ਬਾਰ-ਬਾਰ ਮਹਾਰਾਜ ਇਹੀ ਇਹ ਪਾਪੀ ਨੂੰ ਲਾਹਨਤਾਂ ਵੀ ਪਾ ਰਹੇ ਨੇ, ਬੜੇ ਪਿਆਰ ਵਾਲੀਆਂ ਲਾਹਨਤਾਂ ਨੇ ਗੁਰਬਾਣੀ ਦੇ ਵਿੱਚ। ਇਹ ਪਾਪੀਆਂ ਨੂੰ ਲਾਹਨਤਾਂ ਨੇ ਜਿਹੜੇ ਲੋਕੀ ਪਾਪ ਕਰਦੇ ਨੇ, ਮਨ ਦੇ ਵਿੱਚ ਤਾਂ ਕਿਸੇ ਦੇ ਪ੍ਰਤੀ ਮਾੜਾ ਸੋਚਦੇ ਨੇ, ਪਰ ਉਹਦੇ ਅੱਗੇ ਇੰਨਾ ਚੰਗੇ ਬਣਨਗੇ ਕਿ ਵੀ ਜਿਵੇਂ ਉਹਨਾਂ ਤੋਂ ਚੰਗਾ ਬੰਦਾ ਹੀ ਕੋਈ ਨਹੀਂ। ਪਰ ਉਹਨਾਂ ਨੂੰ ਸੋਚਣਾ ਚਾਹੀਦਾ, ਗੁਰੂ ਸਾਡੇ ਮਨ ਨੂੰ ਵੇਂਹਦਾ, ਜੋ ਸਾਡੇ ਮਨ ਦੇ ਵਿਚਾਰ ਨੇ ਉਹਨਾਂ ਨੂੰ ਵਾਚ ਕਰਦਾ ਹਰ ਵੇਲੇ। ਤੇ ਜਦੋਂ ਉਹ ਕਰ ਦਿੰਦਾ, ਮਨ ਦੇ ਵਿੱਚ ਮਾੜਾ ਤਾਂ ਸੋਚ ਰਿਹਾ ਪਰ ਦੂਸਰੇ ਦੇ ਪ੍ਰਤੀ ਬੜਾ ਚੰਗਾ ਬਣਨ ਦੀ ਕੋਸ਼ਿਸ਼ ਕਰ ਰਿਹਾ, ਪਰ ਉਹ ਕਿਤੇ ਨਾ ਕਿਤੇ ਉਹਦੀਆਂ ਅੱਖਾਂ ਦੱਸ ਦਿੰਦੀਆਂ ਕਿ ਮਨ ਦੇ ਵਿੱਚ ਇਹਦੇ ਚੋਰ ਹੈ, ਇਹਦੇ ਮਨ 'ਚ ਚੋਰ ਹੈ।
ਲੱਗ ਜਾਂਦਾ ਪਤਾ, ਤੁਹਾਨੂੰ ਵੀ ਲੱਗ ਜਾਂਦਾ ਹੋਏਗਾ। ਤੁਹਾਡੇ ਸਾਹਮਣੇ ਤਾਂ ਬੜੇ ਚੰਗੇ ਬਣਨਗੇ, ਪਰ ਮਨ ਦੇ ਵਿੱਚ ਕੋਹੜ ਭਰਿਆ ਹੋਏਗਾ ਤੁਹਾਡੇ ਪ੍ਰਤੀ ਅਤੇ ਤੁਹਾਨੂੰ ਕਹਿਣਗੇ ਕਿ ਕਦੋਂ ਇਹ ਬਲਾ ਜਾਵੇ, ਅਤੇ ਗਾਲਾਂ ਵੀ ਕੱਢਣਗੇ, ਕਦੋਂ ਇਹਦੇ ਤੋਂ ਛੁਟਕਾਰਾ ਮਿਲੇ, ਐਵੇਂ ਆ ਗਿਆ ਸਾਡਾ ਦਿਮਾਗ ਖਰਾਬ ਕਰਨ, ਇਹ ਕਿੱਥੋਂ ਮੱਥੇ ਲੱਗ ਗਿਆ ਸਵੇਰੇ ਸਵੇਰੇ ਕਲੈਣਾ। ਇੱਦਾਂ ਵੀ ਹੁੰਦਾ, ਕਈ ਲੋਕ ਸੋਚਦੇ ਨੇ ਇੱਕ ਦੂਜੇ ਦੇ ਪ੍ਰਤੀ। ਪਰ ਜਦੋਂ ਅਸੀਂ ਉਹਦੇ ਸਾਹਮਣੇ ਜਾਂਦੇ ਹਾਂ ਤਾਂ ਫਿਰ ਸਾਨੂੰ ਕਹਿੰਦਾ, ਆਓ ਮਹਾਂਪੁਰਸ਼ੋ, ਕੀ ਹਾਲ ਜੇ। ਮੂੰਹ ਦੇ ਉੱਤੇ ਮਹਾਂਪੁਰਸ਼ ਕਹਿੰਦੇ ਨੇ, ਮਨ ਦੇ ਵਿੱਚ ਸਾਨੂੰ ਚੋਰ ਕਹਿੰਦੇ ਨੇ। ਮੂੰਹ ਦੇ ਉੱਤੇ ਸਾਨੂੰ ਦੋਸਤ ਕਹਿੰਦੇ ਨੇ ਅਤੇ ਮਨ ਦੇ ਵਿੱਚ ਕਹਿੰਦੇ ਨੇ ਕਿੱਥੋਂ ਕਲੈਣਾ ਆ ਗਿਆ ਦਿਮਾਗ ਖਰਾਬ ਕਰਨ, ਸਾਡਾ ਵਕਤ ਖਰਾਬ ਕਰਨ, ਇਹ ਅੱਜ ਮੱਥੇ ਹੀ ਨਾ ਲੱਗਦਾ ਕਲੈਣਾ, ਬੜੀ ਇਹਨੇ ਅੱਤ ਚੁੱਕੀ ਏ, ਬੜਾ ਗੰਦਾ ਬੰਦਾ ਏ, ਇਹ ਤਾਂ ਬੰਦਾ ਹੀ ਏ, ਇਹਦੇ ਤੋਂ ਗੰਦਾ ਬੰਦਾ ਕੋਈ ਨਹੀਂ। ਅਤੇ ਜਦੋਂ ਉਹਦੇ ਸਾਹਮਣੇ ਜਾਂਦੇ ਹਾਂ ਤਾਂ ਫਿਰ ਬੋਲਤੀ ਬੰਦ ਹੋ ਜਾਂਦੀ ਹੈ, ਚੁੱਪ ਕਰ ਜਾਂਦੇ ਨੇ ਕਿ ਇਹਦੇ ਤੋਂ ਚੰਗਾ ਬੰਦਾ ਕੋਈ ਨਹੀਂ, ਆਹ ਵੀਰ ਵੇਖੋ, ਇਹਦੇ ਵੱਲ ਵੇਖ ਕੇ ਸਿੱਖਿਆ ਲਓ। ਫਿਰ ਇੱਦਾਂ ਦੀਆਂ ਗੱਲਾਂ ਕਰਦੇ ਨੇ, ਪਰ ਮਨ ਦੇ ਵਿੱਚ ਉਹਨਾਂ ਦੇ ਬੜਾ ਪਾਪ ਹੁੰਦਾ। ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮਨ ਦੇ ਪਾਪਾਂ ਨੂੰ ਮਿਟਾਈਏ ਅਤੇ ਅਸੀਂ ਪਾਪੀ ਹੋਣ ਤੋਂ ਬਚੀਏ। ਸਾਰੰਗ ਮਹੱਲਾ ਪੰਜਵਾਂ। ਰੇ ਪਾਪੀ ਤੈ ਕਵਣ ਕੀ ਮਤ ਲੀਨ, ਨਿਮਖ ਘਰੀ ਨਾ ਸਿਮਰ ਸੁਆਮੀ, ਜਿਉ ਪਿੰਡ ਜਿਨ ਦੀਨ। ਅਤੇ ਇਸ ਵਾਸਤੇ ਨਿਮਖ ਘਰੀ ਨਾ ਸਿਮਰ ਸੁਆਮੀ, ਜਿਉ ਪਿੰਡ ਜਿਨ ਦੀਨ ਰਹਾਉ। ਅਤੇ ਇਸ ਵਾਸਤੇ ਸ਼ਬਦ ਦਾ ਜਾਪ ਰੱਖੀਏ ਤਾਂ ਕਿ ਅਸੀਂ ਪਾਪਾਂ ਤੋਂ ਅਤੇ ਪਾਪੀ ਬੰਦਿਆਂ ਤੋਂ ਮੁਕਤ ਹੋ ਸਕੀਏ। ਅਤੇ ਇਤਨੀਆਂ ਵਿਚਾਰਾਂ ਸੀ ਅੱਜ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਅੱਗੋਂ ਫੇਰ ਜਿਹੜੇ ਸ਼ਬਦ ਦੇ ਮਹਾਤਮ ਹੋਣਗੇ ਤੁਹਾਡੇ ਲਈ ਹਾਜ਼ਰ ਹੋਵਾਂਗਾ। ਅਤੇ ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦੇਵੋ, ਕਿਉਂਕਿ ਚੰਗੀਆਂ ਗੱਲਾਂ ਅੱਜ ਕੱਲ੍ਹ ਲੋਕੀ ਘੱਟ ਵੱਧ ਹੀ ਸੁਣਦੇ ਨੇ। ਅਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।